ਇੱਕੀ L C D, ਚਾਰ C P U, ਨੌਂ ਕੀਬੋਰਡ ਤੇ ਚਾਰ Mouse. ਸ਼ਰਾਬ ਪੀ ਕੇ ਲੱਖਾਂ ਦੀ ਚੋਰੀ। ਇਹ ਸਾਰਾ ਸਮਾਨ Fazilka ਦੇ ਪਿੰਡ ਝੋਕ ਡਿਪੂਲਾਨਾ ਦੇ ਸਰਕਾਰੀ ਹਾਈ ਸਕੂਲ ਚੋਂ ਚੋਰੀ ਹੁੰਦਾ ਹੈ। ਚੋਰ ਨਿਕਲਦੇ ਨੇ ਸਕੂਲ ਦੇ ਹੀ ਵਿਦਿਆਰਥੀ। ਪਿੰਡ ਦੇ ਹੀ ਭਗੌੜੇ ਫੌਜੀ ਨਾਲ ਮਿਲ ਕੇ ਇਸ ਚੋਰੀ ਨੂੰ ਅੰਜਾਮ ਦਿੱਤਾ।
ਸਰ, ਮੈਂ ਨਾ ਜਦ ਦਾਰੂ ਪਵਾਈ ਸੀ ਸਾਰਾ ਇਸ ਮੁੰਡਿਆਂ ਨੇ ਜੀ। ਦਾਰੂ ਪਵਾ ਕੇ ਸਰ ਮੈਨੂੰ ਕਹਿੰਦੇ ਸੀ, ਮਤਲਬ ਆਪਣੇ ਸਕੂਲ ਦੀ ਸਾਰੀ ਡਾਲ ਡੇਟਾ ਮੈਨੂੰ ਦੱਸ, ਤੇ ਮੈਂ ਸਰ ਇਸ ਤਰ੍ਹਾਂ ਪੀਤੀ।
ਮੇਰੇ ਤਾਂ ਡਰਿੰਕ ਕੀਤੀ ਸੀ ਤੇ ਆਹ ਜਿਹੜਾ ਸੁਖਚੈਨ ਸਿੰਘ ਮੁੰਡਾ ਜੀ, ਉਹ ਕਿੱਧਰ ਗਿਆ ਜੀ? ਉਹਨੇ ਸਾਨੂੰ ਤਿੰਨਾਂ ਨੂੰ ਦੱਸਿਆ ਜੀ, ਭਾਵੇਂ ਤਿੰਨਾਂ ਨੂੰ ਪੁੱਛ ਲਓ ਜੀ। ਕਹਿੰਦਾ ਵੀ ਇਸ ਤਰ੍ਹਾਂ ਕੋਈ ਸਕੂਲ 'ਚ ਰਹਿੰਦਾ ਨਹੀਂ, ਰਾਤ ਨੂੰ ਕੋਈ ਕੈਮਰਾ ਨਹੀਂ ਜੀ, ਕੁਛ ਨਹੀਂ ਜੀ, ਤੇ ਆਪਾਂ ਉੱਥੇ ਆ ਕੰਮ ਕਰੀਏ ਜੀ, ਤੇ ਮੈਨੂੰ ਹਿੱਸਾ ਦੇ ਦੇ ਜੀ ਪੂਰਾ ਜੀ। ਇਹਨੇ ਤਾਂ ਕਰਕੇ ਸਾਡੇ ਤੋਂ ਪਹਿਲਾਂ ਦੋ ਤਿੰਨ ਹਜ਼ਾਰ ਰੁਪਈਆ ਵੀ ਲਿਆ ਜੀ ਤੇ ਸਾਨੂੰ ਨਾਲ ਲੈ ਕੇ ਗਿਆ ਜੀ। ਮੈਂ ਫੌਜ 'ਚ ਲੱਗਿਆ ਸੀ, ਮੈਂ ਛੁੱਟੀ ਤੇ ਆਇਆ ਸੀ ਤੇ ਪੰਜ ਮਹੀਨੇ ਹੋ ਗਏ ਜੀ ਗਿਆ ਨਹੀਂ।
ਇਹਨਾਂ ਮੁਲਜ਼ਮਾਂ ਦੀ ਤਲਾਸ਼ ਪੁਲਿਸ ਨੂੰ ਦਸੰਬਰ ਮਹੀਨੇ ਤੋਂ ਸੀ। ਆਖਿਰਕਾਰ ਇਹ ਪੁਲਿਸ ਦੇ ਹੱਥੇ ਚੜ੍ਹ ਹੀ ਗਏ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰਕਾਰੀ ਹਾਈ ਸਕੂਲ ਝੋਕ ਡਿਪੂ ਲਾਣਾ ਤੋਂ ਕਰੀਬ ਸਵਾ ਛੇ ਲੱਖ ਦੇ ਜਿਹੜੇ ਹੈਗੇ ਆ Computer ਚੋਰੀ, ਜਿਨ੍ਹਾਂ ਵਿੱਚ ਇੱਕੀ ਐਲ ਈ ਡੀ, ਚਾਰ C P U, ਨੌ ਕੀਬੋਰਡ, ਛੇ Mouse ਚੋਰੀ ਹੋਏ ਸੀਗੇ, ਜਿਹੜੇ ਅੱਜ ਨਾਕਾਬੰਦੀ ਦੌਰਾਨ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਤੋਂ ਜਿਹੜੇ ਹੈਗੇ ਆ ਸਾਰਾ ਸਮਾਨ ਜਿਹੜਾ ਬਰਾਮਦ ਕਰ ਲਿਆ ਗਿਆ। ਅੱਗੇ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੇ ਹੈਗੇ ਅੱਗੇ ਤਫਤੀਸ਼ ਜਾਰੀ ਤਫਤੀਸ਼ ਕੀਤੀ ਜਾਊਗੀ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.